ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜਿਸ ਤਰੀਕੇ ਦੇ ਨਾਲ ਲੱਖਾ ਸਿੰਘ ਸਿਧਾਣਾ ਤੇ ਉਹਨਾਂ ਦੇ ਸਾਥੀਆਂ ਦੇ ਵੱਲੋਂ ਅੱਜ ਉਚੇਚੇ ਤੌਰ ਤੇ ਇੱਕ ਐਲਾਨ ਕੀਤਾ ਗਿਆ ਸੀ ਕਿ ਜਿਹੜੀਆਂ ਨਹਿਰਾਂ ਦੇ ਵਿੱਚ ਗੰਦਾ ਪਾਣੀ ਸੁੱਟਿਆ ਜਾ ਰਿਹਾ, ਜਿਹੜੇ ਦਰਿਆਵਾਂ ਦੇ ਵਿੱਚ ਗੰਦਾ ਪਾਣੀ ਸੁੱਟਿਆ ਜਾ ਰਿਹਾ ਤੇ ਉਹਦੇ ਖਿਲਾਫ ਮੁਹਿੰਮ ਸ਼ੁਰੂ ਕਰਨੀ ਸੀ। ਤੇ ਅੱਜ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਬੜੀਆਂ ਵੱਡੇ ਸਵਾਲ ਖੜੇ ਕਰ ਰਹੀਆਂ ਨੇ। ਇਸ ਵਕਤ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਬੁੱਢੇ ਨਾਲੇ ਦੇ ਵਿੱਚ ਜਿਹੜੀਆਂ ਜ਼ਹਿਰਾਂ ਡਿੱਗ ਰਹੀਆਂ ਨੇ, ਇੱਕ ਹਿਸਾਬ ਦੇ ਨਾਲ ਜਿਹੜਾ ਗੰਦਾ ਪਾਣੀ ਡਿੱਗ ਰਿਹਾ, ਜਿਹੜਾ ਫੈਕਟਰੀਆਂ ਦਾ ਦੂਸ਼ਿਤ ਪਾਣੀ ਡਿੱਗ ਰਿਹਾ ਹੈਗਾ, ਜਿਸ ਦੇ ਕਰਕੇ ਅਸੀਂ ਕਹਿ ਸਕਦੇ ਕਿ ਬੁੱਢੇ ਨਾਲੇ ਦਾ ਇਹ ਹਾਲ ਹੋ ਚੁੱਕਾ ਹੈਗਾ ਕਿ ਉੱਥੇ ਦਾ ਪਾਣੀ ਹੁਣ ਪੀਣ ਯੋਗ ਤਾਂ ਕੀ, ਇੱਕ ਪਾਸੇ ਉਸ ਦੇ ਪਾਣੀ ਦੇ ਨਾਲ ਵੱਡੇ ਪੱਧਰ ਤੇ ਬਿਮਾਰੀਆਂ ਫੈਲ ਰਹੀਆਂ ਨੇ। ਤੇ ਉਸ ਨੂੰ ਲੈ ਕੇ ਜਦੋਂ ਅੱਜ ਉਚੇਚੇ ਤੌਰ ਤੇ ਲੱਖਾ ਸਿੰਘ ਸਿਧਾਣਾ ਤੇ ਉਹਨਾਂ ਦੇ ਸਾਥੀਆਂ ਦੇ ਵੱਲੋਂ ਵਿਰੋਧ ਪ੍ਰਦਰਸ਼ਨ ਕੀਤਾ ਜਾਣਾ ਸੀਗਾ, ਤਾਂ ਪੁਲਿਸ ਦੇ ਵੱਲੋਂ ਪਹਿਲਾਂ ਹੀ ਪੁਖਤਾ ਇੰਤਜ਼ਾਮ ਕਰ ਲਏ ਗਏ। ਤੇ ਮੌਕੇ ਦੀਆਂ ਜੋ ਤਸਵੀਰਾਂ ਸਾਡੇ ਤੱਕ ਪਹੁੰਚੀਆਂ, ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਅੱਜ ਬੜਾ ਚਿੰਤਾਜਨਕ ਮਾਹੌਲ ਜਿਹੜਾ ਹੈਗਾ ਉੱਥੇ ਬਣਿਆ ਰਿਹਾ। ਵੱਡੀ ਗਿਣਤੀ ਦੇ ਵਿੱਚ ਪੂਰੇ Punjab ਭਰ ਤੋਂ ਵੱਖ-ਵੱਖ ਥਾਵਾਂ ਤੋਂ ਜਿਹੜੇ ਲੋਕ ਉੱਥੇ ਪਹੁੰਚ ਰਹੇ ਸੀ ਤੇ ਉਹਨਾਂ ਨੂੰ ਪਹਿਲਾਂ ਹੀ ਡੱਕ ਲਿਆ ਗਿਆ, ਕੁਝ ਲੋਕਾਂ ਨੂੰ ਪਹਿਲਾਂ ਹੀ ਘਰਾਂ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ। ਲੱਖਾ ਸਿੰਘ ਸਿਧਾਣਾ ਤੇ ਉਹਨਾਂ ਦੇ ਸਾਥੀਆਂ ਦੀ ਗੱਡੀ ਘੇਰੀ ਗਈ ਪੁਲਿਸ ਦੇ ਵੱਲੋਂ, ਉਹਨਾਂ ਨੂੰ ਵੀ ਘੇਰਾ ਪਾ ਕੇ ਆਪਣੇ ਹਿਸਾਬ ਦੇ ਨਾਲ ਪੁਲਿਸ ਨੇ ਉਹਨਾਂ ਦੇ ਉੱਪਰ ਵੀ ਐਕਸ਼ਨ ਕੀਤਾ ਹੈਗਾ। ਤਾਂ ਤਮਾਮ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ, ਕਿਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਇਹ ਲੁਧਿਆਣੇ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਬਣਿਆ, ਕਿਸ ਤਰੀਕੇ ਨਾਲ, ਕਿਉਂਕਿ ਅੱਜ ਉਚੇਚੇ ਤੌਰ ਤੇ ਇਹ ਕਾਲ ਦਿੱਤੀ ਗਈ ਸੀ, ਇੱਕ ਸੱਦਾ ਦਿੱਤਾ ਗਿਆ ਸੀਗਾ ਕਿ ਤਿੰਨ ਦਸੰਬਰ ਵਾਲੇ ਦਿਨ ਬੁੱਢੇ ਨਾਲੇ ਦੇ ਵਿੱਚ ਜਿਹੜੀਆਂ ਜਿਹੜੀਆਂ ਫੈਕਟਰੀਆਂ ਤੋਂ ਗੰਦਾ ਪਾਣੀ ਡਿੱਗਦਾ ਹੈਗਾ, ਜਿਹਦੇ ਖਿਲਾਫ ਲੰਮੇ ਸਮੇਂ ਤੋਂ ਲੱਖਾ ਸਿੰਘ ਸਿਧਾਣਾ, ਅਮਿਤੋਜ ਮਾਨ ਤੇ ਉਹਨਾਂ ਦੇ ਸਾਥੀ ਮੁਹਿੰਮ ਚਲਾ ਰਹੇ ਸੀਗੇ। ਅੱਜ ਉਸ ਮੁਹਿੰਮ ਦਾ ਇੱਕ ਪੜਾਅ ਸੀਗਾ ਜਿਹਦੇ ਵਿੱਚ ਐਕਸ਼ਨ ਕਰਨਾ ਸੀ, ਜਿਹਦੇ ਵਿੱਚ ਕਾਰਵਾਈ ਕਰਨੀ ਸੀ। ਤਾਂ ਉਸ ਕਾਰਵਾਈ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਜਦੋਂ ਇਹ ਲੋਕ ਉੱਥੇ ਪਹੁੰਚ ਰਹੇ ਸੀ ਤਾਂ ਉਸ ਤੋਂ ਪਹਿਲਾਂ ਹੀ ਲੁਧਿਆਣੇ ਨੂੰ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ, ਵੱਡੀ ਗਿਣਤੀ ਦੇ ਵਿੱਚ ਪੁਲਿਸ ਤੈਨਾਤ ਕਰ ਦਿੱਤੀ ਗਈ ਤੇ ਮੌਕੇ ਦੇ ਜੋ ਹਾਲਾਤ ਬਣੇ ਉਹ ਤੁਹਾਡੇ ਨਾਲ ਅਸੀਂ ਤਸਵੀਰਾਂ ਦੇ ਜ਼ਰੀਏ ਸਾਂਝੇ ਕਰ ਰਹੇ ਹਾਂ। ਇਸ ਵਕਤ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦਾ ਮਾਹੌਲ ਬਣਿਆ ਹੋਇਆ, ਕਿਸ ਤਰੀਕੇ ਨਾਲ ਇੱਕ ਦੂਜੇ ਦੇ ਨਾਲ ਜ਼ੋਰ ਅਜ਼ਮਾਇਸ਼ ਹੋ ਰਹੀ ਹੈ। ਪ੍ਰਸ਼ਾਸਨ ਇੱਕ ਪਾਸੇ ਤੇ ਦੂਸਰੇ ਪਾਸੇ ਆਮ ਜਨਤਾ, ਆਮ ਲੋਕ ਜਿਹੜੇ ਲਗਾਤਾਰ ਇਹ ਮੰਗ ਕਰ ਰਹੇ ਨੇ ਕਿ ਬੁੱਢੇ ਦਰਿਆ ਦੇ ਵਿੱਚ ਜਿਹੜਾ ਪਾਣੀ ਗੰਦਾ ਦੂਸ਼ਿਤ ਕੀਤਾ ਜਾ ਰਿਹਾ, ਜਿਹੜਾ ਫੈਕਟਰੀਆਂ ਦੇ ਉੱਪਰ ਲਗਾਮ ਨਹੀਂ ਲਗਾਈ ਜਾ ਰਹੀ, ਉਸ ਨੂੰ ਲਗਾਇਆ ਜਾਵੇ। ਤਾਂ ਲੰਮੇ ਸਮੇਂ ਤੋਂ ਪ੍ਰਸ਼ਾਸਨ ਤੋਂ ਮੰਗਾਂ ਕੀਤੀਆਂ ਜਾ ਰਹੀ ਸੀ, ਉਮੀਦ ਕੀਤੀ ਜਾ ਰਹੀ ਸੀ ਕਿ ਪ੍ਰਸ਼ਾਸਨ ਇਸ ਵਿੱਚ ਕੋਈ ਕਾਰਵਾਈ ਕਰੇਗਾ, ਪਰ ਦੂਜੇ ਪਾਸੇ ਜਦੋਂ ਅਸੀਂ ਦੇਖ ਰਹੇ ਹਾਂ ਕਿ ਜਦੋਂ ਕਾਰਵਾਈ ਨਹੀਂ ਹੋਈ ਤਾਂ ਅੱਜ ਇਹ ਤਮਾਮ ਲੋਕ ਲੱਖਾ ਸਿੰਘ ਸਿਧਾਣਾ ਦੀ ਦਿੱਤੀ ਹੋਈ ਕਾਲ ਤੇ, ਲੱਖਾ ਸਿੰਘ ਸਿਧਾਣਾ ਦੇ ਦਿੱਤੇ ਹੋਏ ਸੱਦੇ ਤੇ ਅੱਜ ਉਚੇਚੇ ਤੌਰ ਤੇ ਇੱਧਰਲੇ ਪਾਸੇ ਨੂੰ ਵਧੇ, ਜਿੱਥੇ ਉਹਨਾਂ ਨੇ ਇਹ ਕੋਸ਼ਿਸ਼ ਕਰਨੀ ਸੀਗੀ ਕਿ ਇਹ ਪਾਣੀਆਂ ਦੇ ਵਿੱਚ ਜਿਹੜੀ ਜ਼ਹਿਰ ਘੋਲੀ ਜਾ ਰਹੀ ਹੈ, ਜਿਹੜਾ ਫੈਕਟਰੀਆਂ ਦਾ ਪਾਣੀ ਡਿੱਗ ਰਿਹਾ ਹੈਗਾ, ਉਹਨੂੰ ਰੋਕਿਆ ਜਾਵੇ। ਤਾਂ ਉਹਨਾਂ ਨੂੰ ਉੱਥੇ ਪਹੁੰਚਣ ਤੋਂ ਪਹਿਲਾਂ ਹੀ ਡੱਕਣ ਦੀਆਂ ਕੋਸ਼ਿਸ਼ਾਂ ਹੋਈਆਂ। ਜਿਸ ਤਰੀਕੇ ਦੇ ਹਾਲਾਤ ਨੇ ਤੁਸੀਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਵੱਡੀ ਗਿਣਤੀ ਦੇ ਵਿੱਚ ਜੇ ਲੋਕ ਉੱਥੇ ਪਹੁੰਚੇ ਤਾਂ ਪੁਲਿਸ ਦਾ ਪ੍ਰਬੰਧ ਵੀ ਉਸ ਤੋਂ ਜ਼ਿਆਦਾ ਵੱਡੇ ਪੱਧਰ ਤੇ ਜਿਹੜਾ ਸੀਗਾ ਕੀਤਾ ਗਿਆ। ਤਾਂ ਤਸਵੀਰਾਂ ਦੇ ਵਿੱਚ ਮੌਕੇ ਦੇ ਹਾਲਾਤ ਕੀ ਬਣੇ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਪਹੁੰਚੇ ਤੇ ਆਪਣੇ ਵੱਲੋਂ ਰੋਸ ਜਤਾਉਂਦੇ ਹੋਏ ਨਜ਼ਰ ਆਏ। ਇੱਥੇ ਇਹ ਵੀ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਕਿਤੇ ਵੀ ਜ਼ੋਰ ਅਜ਼ਮਾਇਸ਼ ਹੋਈ ਹੈ, ਹੱਥਾਂ ਦੇ ਨਾਲ ਸਿੱਧੇ ਤੌਰ ਤੇ ਧੱਕਾ ਮੁੱਕੀ, ਘਸੁੰਨ ਮੁੱਕੀ, ਇਸ ਤੋਂ ਇਲਾਵਾ ਡਾਂਗਾਂ ਦਾ ਇਸਤੇਮਾਲ ਵੀ ਕਈ ਥਾਵਾਂ ਤੇ ਕਰਨ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਲੱਖਾ ਸਿੰਘ ਸਿਧਾਣਾ ਦੇ ਉੱਪਰ ਵੀ ਐਕਸ਼ਨ ਹੋਇਆ ਹੈਗਾ, ਉਹਨਾਂ ਦੀ ਗੱਡੀ ਦਾ ਸ਼ੀਸ਼ਾ ਭੰਨਿਆ ਗਿਆ। ਤਾਂ ਤਮਾਮ ਤਸਵੀਰਾਂ ਜਿਹੜੀਆਂ ਨੇ ਨਿਕਲ ਕੇ ਸਾਹਮਣੇ ਆਈਆਂ ਨੇ। ਤਾਂ ਇਸ ਵੇਲੇ ਦੀ ਵੱਡੀ ਖਬਰ ਹੈ, ਜਿਸ ਤਰੀਕੇ ਦੇ ਹਾਲਾਤ ਇਸ ਵਕਤ ਬਣੇ ਹੋਏ ਨੇ ਤਾਂ ਇਹਨਾਂ ਨੂੰ ਲੈ ਕੇ ਵੱਡੇ ਪੱਧਰ ਤੇ ਪ੍ਰਸ਼ਾਸਨ ਨੂੰ ਵੀ ਸੋਚਣ ਦੀ ਲੋੜ ਹੈਗੀ ਹੈ ਕਿ ਆਖਿਰਕਾਰ ਜੇ ਕੋਈ ਕਹਿ ਰਿਹਾ ਹੈਗਾ ਕੁਦਰਤੀ ਪਾਣੀਆਂ ਦਾ ਨੁਕਸਾਨ ਕੀਤਾ ਜਾ ਰਿਹਾ ਹੈਗਾ ਤਾਂ ਉਸ ਦਾ ਕੋਈ ਪੱਕਾ ਹੱਲ ਕਿਉਂ ਨਹੀਂ ਕੀਤਾ ਜਾ ਰਿਹਾ। ਬੁੱਢਾ ਨਾਲਾ ਲੰਮੇ ਸਮੇਂ ਤੋਂ ਲੋਕਾਂ ਦੇ ਲਈ ਦਿੱਕਤਾਂ ਦਾ ਸਬੱਬ ਬਣਿਆ ਹੋਇਆ ਹੈਗਾ। ਕਿਸੇ ਵੇਲੇ ਇਸ ਦਾ ਪਾਣੀ ਲੋਕ ਪੀਂਦੇ ਸੀਗੇ, ਇਸ ਦੇ ਪਾਣੀ ਦੇ ਨਾਲ ਕੱਪੜੇ ਧੋਂਦੇ ਸੀਗੇ, ਇਸ ਪਾਣੀ ਦੇ ਨਾਲ ਵੱਖ-ਵੱਖ ਥਾਵਾਂ ਤੇ ਇਹਨਾਂ ਦਾ ਇਸਤੇਮਾਲ ਹੁੰਦਾ ਸੀ, ਖੇਤੀਬਾੜੀ ਲਈ ਵੀ ਪਾਣੀ ਵਰਤਿਆ ਜਾਂਦਾ ਸੀ। ਪਰ ਅੱਜ ਬੁੱਢੇ ਨਾਲੇ ਦੇ ਹਾਲਾਤ ਜੋ ਤੁਸੀਂ ਦੇਖੋਗੇ, ਉਹਨਾਂ ਦੇ ਵਿੱਚੋਂ ਪਾਣੀ ਬੁਰੀ ਤਰ੍ਹਾਂ ਗੰਦੀ ਬਦਬੂ ਮਾਰਦਾ ਹੈਗਾ, ਕਿਉਂਕਿ ਲੰਮੇ ਸਮੇਂ ਤੋਂ ਇਸ ਦੇ ਵਿੱਚ ਫੈਕਟਰੀਆਂ ਦਾ ਜਿਹੜਾ ਰਹਿੰਦ ਖੂੰਹਦ ਹੁੰਦੀ ਹੈ, ਪਾਣੀ ਹੁੰਦਾ ਹੈਗਾ, ਉਹ ਸੁੱਟਿਆ ਜਾ ਰਿਹਾ। ਹਾਲਾਂਕਿ ਫੈਕਟਰੀ ਵਾਲਿਆਂ ਦਾ ਵੀ ਕੁਝ ਪੱਖ ਆਇਆ ਸੀ ਸਾਹਮਣੇ ਕਿ ਉਹਨਾਂ ਨੇ ਸਾਫ਼ ਤੌਰ ਤੇ ਦੱਸਿਆ ਕਿ ਅਸੀਂ ਪਾਣੀ ਟਰੀਟ ਕਰਕੇ ਹੀ ਬਾਹਰ ਛੱਡਦੇ ਹਾਂ। ਪਰ ਸਭ ਤੋਂ ਵੱਡੀ ਹੈਰਾਨੀ ਦੀ ਗੱਲ ਇਹ ਕਿ ਫੈਕਟਰੀਆਂ ਦਾ ਪਾਣੀ ਇੱਕ ਕੁਦਰਤੀ ਨਾਲੇ ਦੇ ਵਿੱਚ ਛੱਡਣ ਦੀ ਪਰਮਿਸ਼ਨ ਜਾਂ ਆਗਿਆ ਕਿਸ ਨੇ ਦਿੱਤੀ? ਕੀ ਇਹੀ ਤਰੀਕਾ ਹੈਗਾ ਕਿ ਫੈਕਟਰੀਆਂ ਦਾ ਭਾਵੇਂ ਟਰੀਟ ਕੀਤਾ ਹੋਇਆ ਪਾਣੀ ਹੈ ਜਾਂ ਦੂਸਰਾ ਪਾਣੀ ਹੈ, ਉਹ ਇਸ ਤਰੀਕੇ ਨਾਲ ਕੁਦਰਤੀ ਸਰੋਮਾ ਸਰੋਮੇ ਜਿਹੜੇ ਹੈਗੇ ਨੇ ਉਹਨਾਂ ਦੇ ਵਿੱਚ ਛੱਡਿਆ ਜਾਵੇ? ਤਾਂ ਇਸ ਕਰਕੇ ਹਾਲਾਤ ਬਣੇ ਕਿ ਪ੍ਰਸ਼ਾਸਨ ਦੇ ਵੱਲੋਂ ਐਕਸ਼ਨ ਨਹੀਂ ਹੋਇਆ। ਤਾਂ ਆਪ ਮੁਹਾਰੇ ਲੋਕ ਜਿਹੜੇ ਨੇ ਅੱਜ ਐਕਸ਼ਨ ਦੇ ਵਿੱਚ ਪਹੁੰਚੇ ਤਾਂ ਉੱਥੇ ਇਹ ਇਸ ਤਰੀਕੇ ਦਾ ਆਲਮ ਬਣਿਆ ਕਿ ਵਿਰੋਧ ਕਰਨਾ ਪਿਆ ਲੋਕਾਂ ਨੂੰ ਤੇ ਸਥਿਤੀ ਜਿਹੜੀ ਹੈ ਕਾਫੀ ਤਣਾਅਪੂਰਨ ਬਣ ਗਈ।